ਨਵਾਂਸ਼ਹਿਰ ਦੇ ਕੋਠੀ ਰੋਡ, ਗੀਤਾ ਭਵਨ ਰੋਡ, ਕਮੇਟੀ ਘਰ ਚੌਂਕ 'ਚ ਲੱਗੇ ਨਜਾਇਜ਼ ਕਬਜ਼ੇ ਅਤੇ ਦੁਕਾਨਾਂ ਦੀ ਥੜੀ ਤੋਂ ਬਾਹਰ ਲਗਾਏ ਗਏ ਸਮਾਨਾਂ ਨੂੰ ਅੱਜ ਇੱਕ ਵਾਰ ਫੇਰ ਡੀਐਸਪੀ ਰਾਜ ਕੁਮਾਰ ਅਤੇ ਨਵੇਂ ਆਏ ਐਸਐਚਓ ਅਭਿਸ਼ੇਕ ਸ਼ਰਮਾ ਨੇ ਬਾਜ਼ਾਰ ਵਿੱਚ ਲੱਗੀਆਂ ਦੁਕਾਨਦਾਰਾਂ ਨੂੰ ਇੱਕ ਵਾਰੀ ਫੇਰ ਕਿਹਾ ਕਿ ਆਪਣੀ ਦੁਕਾਨ ਦੀ ਥੜੀ ਤੇ ਹੀ ਸਮਾਨ ਲਗਾਇਆ ਜਾਵੇ, ਇਸ ਤੋਂ ਵੱਧ ਨਾ ਸਮਾਨ ਲਗਾਇਆ ਜਾਵੇ ਅਤੇ ਕੋਠੀ ਰੋਡ ਦੇ ਦੁਕਾਨਦਾਰਾਂ ਨੂੰ ਵੀ ਇਹੀ ਆਖਿਆ ਹੈ ਕਿ ਨਾ ਹੀ ਦੁਕਾਨ ਦੇ ਉੱਪਰ ਤਰਪਾਲਾਂ ਲਗਾਈਆਂ ਜਾਣ ਅਤੇ ਨਾ ਹੀ ਬਾਜ਼ਾਰ ਦੇ ਵਿੱਚ ਰੇਹੜੀਆਂ ਜਾਂ ਫਾਲਤੂ ਸਮਾਨ ਨਾ ਲਗਾਇਆ ਜਾਵੇ। ਅਗਰ ਸਮਾਨ ਲੱਗਾ ਦਿਖ ਗਿਆ ਤਾਂ ਉਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਆਓ ਸੁਣਦੇ ਹਾਂ ਇਸ ਮੌਕੇ ਤੇ ਡੀਐਸਪੀ ਰਾਜ ਕੁਮਾਰ ਦਾ ਕੀ ਕਹਿਣਾ ਹੈ। ਵਿਸ਼ੇਸ਼ ਰਿਪੋਰਟ, ਨਵਾਂਸ਼ਹਿਰ।
ਕੋਠੀ ਰੋਡ, ਗੀਤਾ ਭਵਨ ਰੋਡ, ਇਹਨਾਂ ਸਾਰਿਆਂ ਦੀ ਮੀਟਿੰਗ ਕੀਤੀ ਗਈ ਸੀ ਔਰ ਸਾਰੇ ਦੁਕਾਨਦਾਰਾਂ ਨੇ ਇੱਕ ਮਤ ਇਹ ਡਿਸੀਜਨ ਲਿਆ ਸੀ ਕਿ ਜਿਹੜੀ ਥੜੀ ਬਣੀ ਹੋਈ ਹੈ, ਉਹ ਤੋਂ ਬਾਹਰ ਨਾ ਸਮਾਨ ਨੀਚੇ ਲਾਣਗੇ, ਨਾ ਉੱਪਰ ਲਾਣਗੇ। ਔਰ ਐਪਰੀਸ਼ੀਏਟ ਕਰਦੇ ਬਾਜ਼ਾਰ ਨੇ ਇਸ ਇਨੀਸ਼ੀਏਟਿਵ ਨੂੰ ਜੇ ਖੁਦ ਲਿਆ ਸੀ ਔਰ ਉਹਨੂੰ ਖੁਦ ਇੰਪਲੀਮੈਂਟ ਵੀ ਕੀਤਾ, ਜਿਹਦੇ ਵਿੱਚ ਅਸੀਂ ਇਹਨਾਂ ਨੂੰ ਕੋਆਪਰੇਟ ਕਰ ਰਹੇ ਹਾਂ। ਸੋ ਕੁਛ ਇੱਕ ਬੰਦੇ ਫਿਰ ਵੀ ਜਿਹੜੀ ਹੈਗੀ ਸ਼ਰਾਰਤਬਾਜ਼ੀ ਕਰਦੇ ਰਹਿੰਦੇ ਆ, ਉਹਨਾਂ ਨੂੰ ਅੱਜ ਚੈੱਕ ਕੀਤਾ ਗਿਆ ਤਾਂ ਕਿ ਇਹਨੂੰ ਪਰਮਾਨੈਂਟ ਫੀਚਰ ਬਣਾ ਦਈਏ ਸ਼ਹਿਰ ਦਾ। ਔਰ ਅਸੀਂ ਫਿਰ ਅਪੀਲ ਕਰਦੇ ਹਾਂ ਕਿ ਬਿਲਕੁਲ ਸਮਾਨ ਨਾ ਥੜੀ ਤੋਂ ਉੱਪਰ ਤੇ ਨਾ ਥੱਲੇ ਬਾਹਰ ਨਾ ਲਾਇਆ ਜਾਏ। ਅੱਜ ਜਿਹੜਾ ਕੱਲੀ ਕੱਲੀ ਦੁਕਾਨ ਤੇ ਜਾ ਕੇ ਕਹਿਤਾ ਹੈ, ਇਹ ਤੋਂ ਬਾਅਦ ਜਿਹੜੇ ਕਮੇਟੀ ਹੈਗੀ ਆ, ਮਿਊਨਿਸਪਲ ਕਮੇਟੀ ਵਾਲੇ, ਉਹ ਇਹ ਸਾਰਾ ਸਮਾਨ ਜਿਹੜਾ ਇਹ ਤੋਂ ਬਾਹਰ ਹੋਊਗਾ, ਉਹ ਜ਼ਬਤ ਕਰਨਗੇ, ਸਖਤ ਕਾਰਵਾਈ ਕਰਨਗੇ। ਸੋ ਮੇਰੀ ਫਿਰ ਅਪੀਲ ਹੈ, ਕੋਈ ਤਰਪਾਲਾਂ ਬਾਜ਼ਾਰ 'ਚ ਬਿਨਾਂ ਮਤਲਬ ਨਾ ਲਾਓ, ਕੋਈ ਰੇਹੜੀ ਬਿਨਾਂ ਮਤਲਬ ਨਾ ਲਾਓ ਔਰ ਕੋਈ ਸਮਾਨ ਥੜੀ ਤੋਂ ਬਾਹਰ ਨਾ ਲਾਓ।
ਸਰ, ਇਹ ਹਾਲੇ ਤੱਕ
ਬਹੁਤ ਵਧੀਆ ਹੁਣ ਖੁੱਲ੍ਹਾ ਹੋ ਗਿਆ ਬਾਜ਼ਾਰ, ਲੇਕਿਨ ਜਿਹੜਾ ਇੱਕਾ ਦੁੱਕਾ ਹੈਗਾ ਉਹਨੂੰ ਅਸੀਂ ਠੀਕ ਕਰ ਦਾਂਗੇ।
ਸਰ, ਹਾਲੇ ਵੀ ਉਹ ਜਿਹੜਾ ਤਾਰਾ ਆਈਸ ਫੈਕਟਰੀ ਰੋਡ ਤੇ ਉੱਥੇ ਕੁਛ ਕੁ ਦੁਕਾਨਦਾਰ ਹੈਗੇ ਜਿਹੜੇ ਉਹ ਬੈਂਚ ਟੇਬਲ ਵਗੈਰਾ ਲਗਾਉਂਦੇ ਆ।
ਸਾਰੀ ਜਗ੍ਹਾ ਅਸੀਂ ਜਾ ਕੇ ਆਏ, ਜਿਹੜੇ ਬੈਂਚ ਟੇਬਲ ਵੀ ਲੱਗੇ ਆ, ਉਹ ਕਮੇਟੀ ਵਾਲੇ ਨਾਲ ਸੀਗੇ ਇੰਸਪੈਕਟਰ ਨਾਲ ਹੈਗੇ, ਹੋਰ ਅਫਸਰ ਨਾਲ ਹੈ।
ਜੀ,
ਇਹ ਜਿਹੜੇ ਹੁਣ ਕਾਰਵਾਈ ਕਰਨਗੇ, ਉਹ ਸਾਰੇ ਚੁਕਵਾਤੇ ਜਾਣਗੇ।